ਫਿਰ ਮੇਰੀ ਸ਼ਕਲ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਪਹਿਲੀ ਵਾਰ ਜੁੜ ਰਹੀਆਂ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲੈਣ, ਤਾਂ ਕਿ ਜਿਹੜੀ ਅਸੀਂ ਡੇਲੀ ਵੀਡੀਓ ਅਪਲੋਡ ਕਰਦੇ ਹਾਂ ਜੀ, ਉਹ ਤੁਹਾਡੀ ਸਕਿਪ ਨਾ ਹੋਵੇ, ਤੁਹਾਨੂੰ ਸਭ ਨੂੰ ਇਹ ਮਿਲ ਸਕੇ, ਜਿਹੜੇ ਅਸੀਂ ਸੋਹਣੇ ਸੋਹਣੇ ਤੁਹਾਡੇ ਵਾਸਤੇ ਹਮੇਸ਼ਾ ਸੂਟ ਲੈ ਕੇ ਆਉਣੇ ਆ ਜੀ। ਅੱਜ ਦੀ ਜਿਹੜੀ ਸਾਡੀ ਵੀਡੀਓ ਰਹਿਣ ਵਾਲੀ ਹੈ ਜੀ, ਅਸੀਂ ਤੁਹਾਨੂੰ ਥੋੜ੍ਹੀ ਜਿਹੀ ਪਹਿਲਾਂ ਝਲਕ ਦਿਖਾ ਦਈਏ। ਸਾਡੇ ਕੋਲੇ ਜਿਹੜੇ ਸੂਟ ਐਦਾਂ ਕਾਫੀ ਤਰ੍ਹਾਂ ਦੇ ਅਵੇਲੇਬਲ ਹੈ, ਠੀਕ ਹੈ। ਬਹੁਤ ਪਿਆਰੇ ਪਿਆਰੇ ਸੂਟ ਹੈ, ਟੈਬੀ ਦੇ ਵਿੱਚ ਮਿਲਣਗੇ, ਕਾਟਨ ਵਿੱਚ ਮਿਲਣਗੇ, ਸ਼ਿਮਰ ਕਾਟਨ ਵਿੱਚ ਮਿਲਣਗੇ। ਬਹੁਤ ਪਿਆਰੇ ਪਿਆਰੇ ਸੂਟ ਅਵੇਲੇਬਲ ਹੈ। ਜੇਕਰ ਨੂੰ ਇਹਨਾਂ ਵਿੱਚੋਂ ਕੋਈ ਸੂਟ ਪਸੰਦ ਆਉਂਦਾ, ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਅੱਜ ਦੀ ਜਿਹੜੀ ਸਾਡੀ ਮੇਨ ਵੀਡੀਓ ਰਹਿਣ ਵਾਲੀ ਹੈ, ਉਹ RAMTEX ਦੇ ਕੱਟ ਪੀਸਾਂ ਦੀ ਰਹਿਣ ਵਾਲੀ ਹੈ ਜੀ, ਠੀਕ ਹੈ ਜੀ। RAMTEX ਦੇ ਜਿਹੜੇ ਕੱਟ ਪੀਸ ਰਹਿਣਗੇ, ਤੁਹਾਨੂੰ ਦਿਖਾਉਣ ਲੱਗੇ ਆ। ਅੱਜ ਦੀ ਜਿਹੜੀ ਸਾਡੀ ਵੀਡੀਓ ਰਹਿਣੀ ਹੈ, ਮੇਨ ਕੱਟ ਪੀਸ ਦੀ ਰਹਿਣੀ ਹੈ। RAMTEX ਤੇ ਤੁਹਾਡੇ ਵਾਸਤੇ ਲੈ ਕੇ ਆਏ ਆ ਕੱਟ ਪੀਸ। ਪ੍ਰਿੰਟ ਰਹਿਣਗੇ ਬਹੁਤ ਹੀ ਸੋਹਣੇ ਤੇ ਲਾਜਵਾਬ ਪ੍ਰਿੰਟਿੰਗ ਰਹੂਗੀ, ਸਟੱਫ ਰਹੂਗਾ ਬਹੁਤ ਹੀ ਫਾਈਨ। ਤੁਹਾਨੂੰ ਪਤਾ ਹੈ RAMTEX ਦਾ ਜਿਹੜਾ ਪ੍ਰਾਈਸ ਹੈ, ਉਹ ਕੋਈ ਵੀ ਸੂਟ ਜਿਹੜਾ RAMTEX ਦਾ ਤੁਹਾਨੂੰ 1000 1100 ਤੋਂ ਘੱਟ ਨਹੀਂ ਤੁਸੀਂ ਬਾਏ ਕਰ ਸਕਦੇ। ਉਹ ਵਾਲੇ ਇਸ ਤੁਹਾਡੇ ਵਾਸਤੇ ਕੱਟ ਪੀਸ ਲੈ ਕੇ ਆ। ਸਟੱਫ ਤੁਹਾਨੂੰ ਪਤਾ ਹੀ ਹੈ RAMTEX ਦਾ ਸਟੱਫ ਕਿਸ ਤਰ੍ਹਾਂ ਦਾ ਸਟੱਫ ਹੈ। ਜਿਹੜਾ RAMTEX ਦੇ ਸਟੱਫ ਨੂੰ ਪਸੰਦ ਕਰਦਾ, ਉਹਨਾਂ ਨੂੰ ਪਤਾ ਹੀ ਹੈ ਵੀ RAMTEX ਦਾ ਸਟੱਫ ਕਿੱਦਾਂ ਦਾ ਹੁੰਦਾ ਜੀ। ਅਸੀਂ ਤੁਹਾਡੇ ਵਾਸਤੇ ਜਿਹੜੇ ਅੱਜ ਵਾਲੇ ਸੂਟ ਲੈ ਕੇ ਆਏ ਆ, ਉਹ ਲੈ ਕੇ ਆਏ ਆ ਅਸੀਂ RAMTEX ਦੇ ਵਿੱਚ। ਕ੍ਰਸ਼ ਕਾਟਨ ਵੀ ਰਹੂਗੀ RAMTEX ਦੀ। ਸਾਰੇ ਪੀਸ ਰਹਿਣ ਵਾਲੇ ਆ RAMTEX ਦੇ, ਫਰੈਸ਼ ਹੋਣਗੇ ਪੀਸ, ਕਿਸੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਡਿਫੈਕਟ ਨਹੀਂ ਹੋਊਗਾ, ਮਿਸ ਪ੍ਰਿੰਟ ਨਹੀਂ ਹੋਊਗਾ, ਠੀਕ ਹੈ ਜੀ, ਮਿਸ ਪ੍ਰਿੰਟ ਨਹੀਂ ਹੋਊਗਾ। ਬਹੁਤ ਬਹੁਤ ਸੋਹਣੇ ਪ੍ਰਿੰਟ ਰਹਿਣ ਵਾਲੇ ਆ, ਫਾਈਨ ਸਟੱਫ ਰਹਿਣ ਵਾਲਾ। ਕ੍ਰਸ਼ ਕਾਟਨ ਵੀ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆ, ਜੋ ਕਾਫੀ ਟ੍ਰੈਂਡ ਵਿੱਚ ਆ ਰਹੀ ਹੈ ਕ੍ਰਸ਼ ਕਾਟਨ, ਠੀਕ ਹੈ। ਕਾਫੀ ਭੈਣਾਂ ਦੀ ਡਿਮਾਂਡ ਹੈ ਕ੍ਰਸ਼ ਕਾਟਨ ਦੀ, ਉਹ ਵੀ ਅਸੀਂ ਕੱਟ ਪੀਸਾਂ ਦੇ ਵਿੱਚ ਲੈ ਕੇ ਆ ਰਹੇ ਹਾਂ ਜੀ, ਠੀਕ ਹੈ ਜੀ। ਫਸਟ ਸਾਡਾ ਕੱਟ ਪੀਸ ਦੇਖੋ, ਤੁਹਾਨੂੰ 4 ਮੀਟਰ ਦਾ ਇਹ ਵਾਲਾ ਕੱਟ ਪੀਸ ਮਿਲੂਗਾ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਠੀਕ ਹੈ ਜੀ। 4 ਮੀਟਰ ਰਹਿਣ ਵਾਲਾ ਸਟੱਫ, ਕਲਰ ਬੜਾ ਪਿਆਰਾ, ਥੋੜਾ ਜਿਹਾ ਲਾਈਟ ਆ ਰਿਹਾ ਪਰ ਬਹੁਤ ਪਿਆਰਾ ਕਲਰ ਹੈ। ਰੈਸਟ ਦੇ ਕਲਰ 'ਚ ਕਲਰ ਹੈ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ, ਠੀਕ ਹੈ। ਜਿਹੜੀ ਮੇਰੀ ਭੈਣ ਨੂੰ ਪਸੰਦ ਹੋਵੇ, ਤੁਸੀਂ ਇਹ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸਟੱਫ ਤੁਹਾਨੂੰ ਦਿਖਾਉਣੇ ਆ ਨਜ਼ਦੀਕ ਤੋਂ, ਬਹੁਤ ਹੀ ਫਾਈਨ ਸਟੱਫ ਹੈ RAMTEX ਦਾ, ਠੀਕ ਹੈ ਜੀ। RAMTEX ਦਾ ਬਹੁਤ ਫਾਈਨ ਸਟੱਫ ਹੈ, ਸਟੈਂਪ ਲੱਗੀ ਤੁਸੀਂ ਦੇਖ ਸਕਦੇ ਹੋ RAMTEX ਦੀ, ਠੀਕ ਹੈ ਜੀ। ਪ੍ਰਾਈਸ ਅਸੀਂ ਤੁਹਾਨੂੰ ਦੇ ਰਹੇ ਹਾਂ 130 ਰੁਪਏ ਪਰ ਮੀਟਰ ਜੀ। 130 ਰੁਪਏ ਤੁਹਾਨੂੰ ਪਰ ਮੀਟਰ ਇਹਦੀ ਪ੍ਰਾਈਸ ਦੇ ਰਹੇ ਹਾਂ। 650 ਦਾ ਪੂਰਾ ਕੰਪਲੀਟ ਸੂਟ ਬਣੂਗਾ। ਠੀਕ ਹੈ ਜੀ, ਜਿਹਦੀ ਪ੍ਰਾਈਸ ਮਾਰਕੀਟ ਦੇ ਵਿੱਚ ਤੁਹਾਨੂੰ 1200-1300 ਤੋਂ ਘੱਟ ਨਹੀਂ ਮਿਲਣੀ RAMTEX ਦੇ ਸੂਟ ਦੀ। ਬਹੁਤ ਪਿਆਰੇ ਰਹਿਣ ਵਾਲੇ ਪ੍ਰਿੰਟ। ਦੇਖੋ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਰਹਿਣ ਵਾਲਾ। ਸਭ ਤੇ ਸਟੈਂਪਾਂ ਲੱਗੀਆਂ ਹੋਈਆਂ RAMTEX ਦੀਆਂ। ਇੰਨਾ ਫਾਈਨ ਸਟੱਫ ਹੈ ਜੀ RAMTEX ਦਾ। ਠੀਕ ਹੈ, ਤੁਸੀਂ ਕੰਨੀ ਤੋਂ ਵੀ ਚੈੱਕ ਕਰ ਸਕਦੇ ਹੋ। ਇਹ ਵਾਲੀ ਤੁਸੀਂ ਸਾਡੇ ਕੋਲ ਇਹਦੇ ਨਾਲ ਬਾਟਮ ਵੀ ਬਾਏ ਕਰ ਸਕਦੇ ਹੋ। ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕੱਲਾ ਸ਼ਰਟ ਪੀਸ ਵੀ ਲੈ ਸਕਦੇ ਹੋ। ਠੀਕ ਹੈ ਜੀ, ਕੰਪਲੀਟ ਸੂਟ ਵੀ ਹੈ ਸਾਡੇ ਕੋਲ ਜੀ ਇਹ ਵਾਲਾ। ਜੇ ਤੁਸੀਂ ਕੰਪਲੀਟ ਸੂਟ ਲੈਣਾ ਚਾਹੁੰਦੇ ਹੋ ਤਾਂ ਕੰਪਲੀਟ ਸੂਟ ਵੀ ਲੈ ਸਕਦੇ ਹੋ। ਬਹੁਤ ਪਿਆਰਾ ਸੂਟ ਰੈਡੀ ਹੋਣਾ ਬਣ ਕੇ, ਬਹੁਤ ਪਿਆਰਾ ਸਟੱਫ ਰਹਿਣ ਵਾਲਾ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਕੋਟ ਡਰੈਸ ਸੈੱਟ ਬੜਾ ਸੋਹਣਾ ਜਿਹਾ ਰੈਡੀ ਹੋਣਾ। ਠੀਕ ਹੈ ਜੀ, ਇਹ ਆਉਣ ਵਾਲਾ ਕਰਸ਼ ਕਾਟਨ, ਤੁਹਾਨੂੰ ਨਜ਼ਦੀਕ ਤੋਂ ਦਿਖਾਉਣੇ ਆ। ਕਰਸ਼ ਕਾਟਨ ਹੈ ਜੀ, ਦੇਖੋ ਇਹ ਕਰਸ਼ ਕਾਟਨ ਹੈ RAMTEX ਦਾ। ਇਹਦੇ ਨਾਲ ਤੁਸੀਂ ਪਲੇਨ ਬਾਟਮ ਵੀ ਲੈ ਸਕਦੇ ਹੋ। 4 ਮੀਟਰ ਰਹਿਣ ਵਾਲਾ ਸਟੱਫ। ਠੀਕ ਹੈ ਜੀ, 4 metre ਰਹਿਣ ਵਾਲਾ ਸਟੱਫ, ਇਹ ਬਹੁਤ ਪਿਆਰਾ ਪ੍ਰਿੰਟ ਹੈ।
Without lining.
ਠੀਕ ਹੈ ਜੀ, ਕਰਸ਼ ਕਾਟਨ ਰਹਿਣ ਵਾਲਾ ਹੈ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਪਲੇਨ ਬਾਟਮ ਦੇ ਨਾਲ ਵੀ ਤੁਸੀਂ ਸਾਡੇ ਕੋਲ ਇਹ ਵਾਲਾ ਬਾਈ ਕਰ ਸਕਦੇ ਹੋ। ਦੇਖੋ ਜੀ, ਦੇਖ ਸਕਦੇ ਹੋ ਨਜ਼ਦੀਕ ਤੋਂ ਤੁਸੀਂ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ ਜੀ। ਠੀਕ ਹੈ ਜੀ, ਕਰਸ਼ ਕਾਟਨ ਜਿਹੜਾ ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ। ਇਹ ਵਾਲਾ ਪ੍ਰਿੰਟ ਵੀ ਤੁਹਾਨੂੰ ਕਰਸ਼ ਕਾਟਨ ਦੇ ਵਿੱਚ ਮਿਲੂਗਾ। ਠੀਕ ਹੈ ਜੀ, ਪੂਰਾ ਸੂਟ ਹੈ ਜੀ, ਇਹ ਪੂਰਾ ਸੂਟ ਲੈ ਸਕਦੇ ਹੋ, ਸ਼ਾਇਦ 4 ਮੀਟਰ ਹੋਵੇ ਜਾਂ 5 ਮੀਟਰ ਹੋਵੇ। ਠੀਕ ਹੈ ਜੀ, ਆਪਣਾ 4-5 ਵਿੱਚ ਆਰਾਮ ਨਾਲ ਸੂਟ ਬਣਦਾ, 4 ਦੇ ਵਿੱਚ ਵੀ ਸੂਟ ਬਣਦਾ। ਪ੍ਰਿੰਟ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, RAMTEX ਦਾ ਰਹਿਣ ਵਾਲਾ ਸੂਟ। ਠੀਕ ਹੈ ਜੀ, RAMTEX ਦਾ। ਸਾਰੇ ਪੀਸ ਰਹਿਣਗੇ ਫਰੈਸ਼, ਕੋਈ ਡਿਫੈਕਟ ਨਹੀਂ ਹੋਣ ਵਾਲਾ ਇਹਦੇ ਵਿੱਚ, ਕੋਈ ਮਿਸ ਪ੍ਰਿੰਟ ਨਹੀਂ ਹੋਣ ਵਾਲਾ। ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਦੇਖੋ ਇਹ ਵਾਲਾ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹੂਗਾ ਪ੍ਰਿੰਟ। ਦੇਖੋ, ਬਹੁਤ ਪਿਆਰਾ ਸੂਟ ਰੈਡੀ ਹੋਣਾ ਬਣ ਕੇ, ਇਹ ਵੀ ਕਰਸ਼ ਕਾਟਨ ਦੇ ਵਿੱਚ ਆਊਗਾ ਜੀ। ਠੀਕ ਹੈ ਜੀ, ਕਰਸ਼ ਕਾਟਨ ਦਾ ਜਿਹੜਾ ਸੂਟ ਆ ਬੜਾ ਪਿਆਰਾ ਜਿਹਾ ਸੋਹਣਾ ਜਿਹਾ ਰੈਡੀ ਹੁੰਦਾ, ਇਹ ਵੀ 4 ਮੀਟਰ ਰਹਿਣ ਵਾਲਾ ਜੀ। ਠੀਕ ਹੈ, ਬਹੁਤ ਪਿਆਰਾ ਪੀਸ ਰਹਿਣ ਵਾਲਾ ਹੈ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣਾ, ਸ਼ਰਟ ਪੀਸ ਮਿਲੂਗਾ ਤੁਹਾਨੂੰ ਇਹ ਵਾਲਾ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਠੀਕ ਹੈ, ਜਿਹਨਾਂ ਤੁਸੀਂ ਪਲੇਨ ਬਾਟਮ ਵੀ ਲੈ ਸਕਦੇ ਹੋ, ਸਾਡੇ ਕੋਲੋਂ ਸਕਿਨ ਕਲਰ ਲਈ ਵੀ ਲੈ ਸਕਦੇ ਹੋ, ਜਾਂ ਰੈਸਟ ਕਲਰ ਦੀ ਲੈਣਾ ਚਾਹੁੰਦੇ ਤਾਂ ਰੈਸਟ ਕਲਰ ਦੀ ਤੁਹਾਨੂੰ ਬਾਟਮ ਮਿਲ ਜੂਗੀ ਇਹ ਨਾਲ ਜੀ। ਠੀਕ ਹੈ ਜੀ, ਜੇ ਸਕਿਨ ਕਲਰ ਦੀ ਲੈਣਾ ਚਾਹੁੰਦੇ ਹੋ, ਸਕਿਨ ਕਲਰ ਦੀ ਵੀ ਮਿਲੂਗੀ। ਸ਼ਰਟ ਪੀਸ ਹੈ ਜੀ RAMTEX ਦੀ, ਸਭ ਤੇ ਸਟੈਂਪਾਂ ਲੱਗੀਆਂ ਹੋਈਆਂ।
ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਅਗਲਾ ਪ੍ਰਿੰਟ ਚੈੱਕ ਕਰੋ ਜੀ। ਦੇਖੋ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਸ਼ਰਟ ਪੀਸ ਮਿਲੂਗਾ ਤੁਹਾਨੂੰ ਇਹ ਵਾਲਾ, ਠੀਕ ਹੈ ਜੀ। ਸ਼ਰਟ ਪੀਸ ਤੁਸੀਂ ਬਾਏ ਕਰ ਸਕਦੇ ਹੋ ਸਾਡੇ ਕੋਲੋਂ। ਬਹੁਤ ਹੀ ਜ਼ਿਆਦਾ ਪਿਆਰਾ ਪੀਸ ਰਹਿਣ ਵਾਲਾ, ਆਫ ਵਾਈਟ ਬਾਟਮ ਦੇ ਨਾਲ ਬਹੁਤ ਹੀ ਸੋਹਣਾ ਰੈਡੀ ਹੋਣਾ ਬਣ ਕੇ, ਠੀਕ ਹੈ ਜੀ। ਜੇਕਰ ਤੁਸੀਂ ਇਹਨੂੰ ਆਫ ਵਾਈਟ ਬਾਟਮ ਲਗਾਓਗੇ, ਸਕਿਨ ਜੀ ਕਲਰ 'ਚ ਬਾਟਮ ਲਗਾਓਗੇ, ਤਾਂ ਬਹੁਤ ਸੋਹਣਾ ਸੂਟ ਸ਼ਰਟ ਪੀਸ ਰੈਡੀ ਹੋਣਾ। ਇਹ ਥੋੜ੍ਹੀ ਜਿਹੀ ਜਿਹੜੀ ਬਾਟਮ ਹੈ ਵਾਈਟ ਸ਼ੇਡ 'ਚ ਹੈ, ਪਰ ਇਹਦੇ ਨਾਲ ਆਫ ਵਾਈਟ ਬਾਟਮ ਲੱਗੂਗੀ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਰੈਡੀ ਹੋਣਾ ਬਣ ਕੇ ਆਫ ਵਾਈਟ ਬਾਟਮ ਦੇ ਨਾਲ। ਦੇਖੋ, ਇਹ ਵਾਲੀ ਬਾਟਮ ਦੇ ਨਾਲ, ਠੀਕ ਹੈ ਜੀ। ਸ਼ਰਟ ਪੀਸ ਹੈ ਜੀ, ਤੁਸੀਂ ਆਫ ਵਾਈਟ ਬਾਟਮ ਨਾਲ ਸਾਡੇ ਕੋਲੋਂ ਬਾਈ ਕਰ ਸਕਦੇ ਹੋ। RAMTEX ਦਾ ਰਹਿਣ ਵਾਲਾ, 130 ਰੁਪਏ ਪਰ ਮੀਟਰ ਰਹਿਣ ਵਾਲੀ ਇਹਦੀ ਪ੍ਰਾਈਸ, ਠੀਕ ਹੈ ਜੀ। ਇੱਕ ਇਹ ਪੀਸ ਦੇਖੋ, ਇਹ ਵੀ ਬੜਾ ਸੋਹਣਾ ਜਿਹਾ ਪ੍ਰਿੰਟ ਰਹਿਣ ਵਾਲਾ, ਕ੍ਰਸ਼ ਕਾਟਨ ਹੈ, ਠੀਕ ਹੈ ਜੀ। ਕ੍ਰਸ਼ ਕਾਟਨ ਹੈ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਸ਼ਰਟ ਪੀਸ ਹੈ ਜੀ ਸਾਡੇ ਕੋਲ, ਸ਼ਰਟ ਪੀਸ ਹੈ ਜੀ, ਦੇਖ ਸਕਦੇ ਹੋ ਤੁਸੀਂ। ਅਗਲਾ ਪ੍ਰਿੰਟ ਚੈੱਕ ਕਰੋ। ਦੇਖੋ, ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ ਜੀ, ਠੀਕ ਹੈ ਜੀ। ਇਦਾਂ ਦਾ ਇਹਦੇ ਨਾਲ ਥੋੜ੍ਹੀ ਜਿਹੀ ਡਾਰਕ ਬਾਟਮ ਲਾ ਕੇ, ਵਾਈਨ ਕਲਰ 'ਚ ਇਹ ਵਾਲੇ ਕਲਰ ਦੀ ਬਾਟਮ ਲਾ ਕੇ ਬਹੁਤ ਪਿਆਰਾ ਸੂਟ ਰੈਡੀ ਹੋਣਾ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਰੈਡੀ ਹੋਣਾ। ਇਹ ਵੀ ਤੁਸੀਂ ਸਾਡੇ ਕੋਲੋਂ ਸ਼ਰਟ ਪੀਸ ਬਾਏ ਕਰ ਸਕਦੇ ਹੋ, ਠੀਕ ਹੈ। ਪਰ ਇਹ ਬਾਟਮ ਦਾ ਕਲਰ ਥੋੜ੍ਹਾ ਅਲੱਗ ਹੈ, ਪਰ ਇਸ ਕਲਰ ਦੀ ਬਾਟਮ ਦੇ ਨਾਲ ਇਹ ਬਹੁਤ ਪਿਆਰਾ ਸੂਟ ਰੈਡੀ ਹੋਣਾ ਜੀ। ਇਹ ਵਾਲੀ ਬਾਟਮ ਸਾਡੇ ਕੋਲ ਫਿਨਿਸ਼ ਹੋ ਚੁੱਕੀ ਹੈ, ਤੁਹਾਨੂੰ ਅਸੀਂ ਦਿਖਾ ਸਕਦੇ ਹਾਂ। ਇਹਦੇ ਵਿੱਚ ਇੱਕ ਅੱਧੀ ਬਾਟਮ ਹੋਊਗੀ ਸਾਡੇ ਕੋਲ। ਅਗਲਾ ਪੀਸ ਚੈੱਕ ਕਰੋ ਜੀ। ਜੇਕਰ ਤੁਸੀਂ ਬਾਟਮ ਲੈਣਾ ਚਾਹੁੰਦੇ ਹੋ, ਅਸੀਂ ਬਾਟਮ ਵੀ ਨਾਲ ਮੈਚ ਕਰਕੇ ਦੇਵਾਂਗੇ, ਠੀਕ ਹੈ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ 4 ਮੀਟਰ ਰਹਿਣ ਵਾਲਾ ਹੈ ਸਟੱਫ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ, RAMTEX ਰਹੂਗਾ, ਠੀਕ ਹੈ ਜੀ। ਬਹੁਤ ਪਿਆਰਾ ਪ੍ਰਿੰਟ ਹੈ, ਸਟੱਫ ਤਾਂ ਬਹੁਤ ਹੀ ਫਾਈਨ ਤੇ ਸੌਫਟ ਸਟੱਫ ਹੈ, ਠੀਕ ਹੈ ਜੀ। ਪਤਾ ਹੀ ਹੈ ਤੁਹਾਨੂੰ, RAMTEX ਦਾ ਸਟੱਫ ਕਦੇ ਵੀ ਖਰਾਬ ਨਹੀਂ ਹੁੰਦਾ। 1200-1300 ਦਾ ਜਿਹੜਾ ਸੂਟ ਹੈ ਜੀ ਇਹ ਬਣਦਾ, ਤਾਂ ਅਸੀਂ ਤੁਹਾਨੂੰ ਦੇ ਰਹੇ ਹਾਂ ਸਿਰਫ 650 ਦੇ ਵਿੱਚ, 130 ਰੁਪਏ ਪਰ ਮੀਟਰ ਦੇ ਨਾਲ। ਪ੍ਰਿੰਟ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਡਬਲ ਸ਼ੇਡਰ ਤੁਸੀਂ ਦੁਪੱਟਾ ਡਾਈ ਕਰਾਓਗੇ ਇਦਾਂ ਦਾ ਤਾਂ ਬਹੁਤ ਸੋਹਣਾ ਸੂਟ ਰੈਡੀ ਹੋਣਾ ਬਣ ਕੇ।
ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਨਿਊ ਜਿਹੀ ਡਿਜ਼ਾਈਨਿੰਗ ਹੈ। ਦੇਖੋ, ਵਾਈਨ ਕਲਰ ਦੀ ਜਾਂ ਬਲੂ ਕਲਰ ਦੀ ਬਾਟਮ ਦੇ ਨਾਲ ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ ਹੈ। ਠੀਕ ਹੈ ਜੀ, RAMTEX ਦਾ ਰਹਿਣ ਵਾਲਾ ਪੀਸ, ਇਹ ਸ਼ਰਟ ਪੀਸ ਹੈ ਜੀ, ਇਹ ਵੀ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ ਸ਼ਰਟ ਪੀਸ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਸ਼ਰਟ ਪੀਸ ਹੈ, ਕਰਸ਼ ਕਾਟਨ ਹੈ ਜੀ। ਦੇਖੋ, ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ ਜੀ, ਡਿਫਰੈਂਟ ਜਿਹੀ ਲੁੱਕ ਦੇ ਵਿੱਚ ਪ੍ਰਿੰਟ ਹੈ ਇਹ ਵਾਲਾ। ਠੀਕ ਹੈ, ਸਟਿਚ ਹੋਣ ਵਾਲਾ ਕੱਪੜਾ, ਕਰਸ਼ ਕਾਟਨ ਹੈ ਤੇ ਇਹਦੇ ਨਾਲ ਬਾਟਮ ਅਸੀਂ ਲਗਾਈ ਹੈ। ਦੇਖੋ, ਇਹ ਵਾਲੀ ਇਹਦੇ ਨਾਲ ਆਊਗੀ ਬਾਟਮ। ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ। ਠੀਕ ਹੈ ਜੀ, ਬਹੁਤ ਸੋਹਣਾ ਸੂਟ, ਸੋਹਣਾ ਜਿਹਾ ਰੈਡੀ ਹੋਣਾ। ਇੱਕ ਇਹ ਵਾਲਾ ਸ਼ਰਟ ਪੀਸ ਸੀ, ਬਹੁਤ ਪਿਆਰਾ ਪੀਸ ਹੈ। ਅਗਲਾ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਪੂਰਾ ਕੰਪਲੀਟ ਸੂਟ ਮਿਲੂਗਾ। 5 ਮੀਟਰ ਸਾਡੇ ਕੋਲੋਂ ਸੂਟ ਲੈ ਸਕਦੇ ਹੋ। ਬਹੁਤ ਪਿਆਰਾ ਸੂਟ ਰਹਿਣ ਵਾਲਾ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਦੇਖੋ ਜੀ, ਬਹੁਤ ਪਿਆਰਾ ਪ੍ਰਿੰਟ ਹੈ। 130 ਰੁਪਏ ਪਰ ਮੀਟਰ ਮਿਲੂਗੀ ਤੁਹਾਨੂੰ ਇਹਦੀ ਪ੍ਰਾਈਸ। ਇਹ ਵੀ ਤੁਹਾਨੂੰ ਪੂਰਾ ਕੰਪਲੀਟ ਸੂਟ ਮਿਲੂਗਾ। ਇਹਦਾ ਪ੍ਰਿੰਟ ਵੀ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਡਿਫਰੈਂਟ ਜਿਹੇ ਸਟਾਈਲ 'ਚ ਪ੍ਰਿੰਟ ਹੈ, ਡਿਫਰੈਂਟ ਜਿਹਾ ਪ੍ਰਿੰਟ ਹੈ ਜੀ, ਬਹੁਤ ਪਿਆਰਾ ਪ੍ਰਿੰਟ ਹੈ। RAMTEX ਦਾ ਰਹਿਣ ਵਾਲਾ ਪੀਸ। ਠੀਕ ਹੈ ਜੀ, ਫਰੈਸ਼ ਹੈ ਬਿਲਕੁਲ, ਕੋਈ ਡਿਫੈਕਟ ਨਹੀਂ, ਕੋਈ ਮਿਸਪ੍ਰਿੰਟ ਨਹੀਂ, ਬਿਲਕੁਲ ਫਰੈਸ਼ ਪੀਸ ਲੈ ਕੇ ਆਏ ਤੁਹਾਡੇ ਵਾਸਤੇ। ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਲੈ ਕੇ ਆਏ। ਦੇਖੋ, ਪ੍ਰਿੰਟ ਚੈੱਕ ਕਰੋ, ਕਿੰਨਾ ਪਿਆਰਾ ਪ੍ਰਿੰਟ ਹੈ ਜੀ। ਠੀਕ ਹੈ ਜੀ, ਜੇ ਤੁਸੀਂ ਇਹਨੂੰ ਵੇਅਰ ਕਰੋਗੇ ਤਾਂ ਤੁਹਾਡੀ ਜਿਹੜੀ ਲੁੱਕ ਹੈ ਡਿਫਰੈਂਟ ਹੀ ਆਉਣੀ ਹੈ, ਕਿਉਂਕਿ ਪ੍ਰਿੰਟਿੰਗ ਹੀ ਡਿਫਰੈਂਟ ਹੈ। ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ। ਠੀਕ ਹੈ ਜੀ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ। ਇੱਕ ਇਹ ਵਾਲਾ ਪੀਸ ਚੈੱਕ ਕਰੋ, ਇਹ ਤੁਹਾਨੂੰ ਸ਼ਰਟ ਪੀਸ ਮਿਲੂਗਾ ਜੀ। ਠੀਕ ਹੈ ਜੀ, ਐਦਾਂ ਦੀ ਬਾਟਮ ਲਗਾ ਕੇ ਪਿੰਕ ਕਲਰ ਦੀ ਬਹੁਤ ਪਿਆਰਾ ਜਿਹੜਾ ਸੂਟ ਹੈ ਉਹ ਰੈਡੀ ਹੋਣਾ ਬਣ ਕੇ। ਬਾਕੀ ਲੈਸਸ ਦੇ ਨਾਲ ਅਸੀਂ ਡਿਜ਼ਾਈਨ ਕਰ ਸਕਦੇ ਹਾਂ। ਸਾਡੇ ਕੋਲੇ ਕਾਫੀ ਤਰ੍ਹਾਂ ਦੀਆਂ ਲੈਸਸ ਅਵੇਲੇਬਲ ਹੈ। ਤੁਸੀਂ ਜਿਹੜੀ ਵੀ ਮੇਰੇ ਭੈਣ ਨੂੰ ਕਿਸੇ ਤਰ੍ਹਾਂ ਦੀ ਲੈਸ ਦੀ ਲੋੜ ਹੋਵੇ ਤਾਂ ਉਹ ਵੀ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਕਿਸੇ ਵੀ ਸੂਟ ਨਾਲ ਅਸੀਂ ਤੁਹਾਨੂੰ ਮੈਚਿੰਗ ਲੈਸ ਭੇਜ ਸਕਦੇ ਹਾਂ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ ਤੇ ਬਹੁਤ ਪਿਆਰਾ ਪੀਸ ਹੈ। ਇਹਦੇ ਨਾਲ ਤੁਹਾਨੂੰ ਬਾਟਮ ਲਗਾਵਾਂਗੇ। ਠੀਕ ਹੈ ਜੀ, ਵਾਈਨ ਕਲਰ ਦੀ ਇਹਦੇ ਨਾਲ ਬਾਟਮ ਲੱਗੂਗੀ। ਐਦਾਂ ਦੀ ਬਾਟਮ ਲੱਗ ਕੇ ਬਹੁਤ ਪਿਆਰਾ ਸੂਟ ਰੈਡੀ ਹੋਣਾ। ਪ੍ਰਿੰਟ ਦੇਖੋ ਕਿਸ ਤਰ੍ਹਾਂ ਦਾ ਪ੍ਰਿੰਟ ਹੈ, ਹੋਰ ਹੀ ਡਿਫਰੈਂਟ ਜਿਹਾ ਪ੍ਰਿੰਟ ਹੈ ਜੀ। ਠੀਕ ਹੈ ਜੀ, ਕਾਫੀ ਤਰ੍ਹਾਂ ਦੀ ਇਦਾਂ ਦੀ ਪ੍ਰਿੰਟਿੰਗ ਚੱਲਦੀ ਹੈ, ਡਿਫਰੈਂਟ ਜਿਹਾ ਪ੍ਰਿੰਟ ਹੈ, ਚੈੱਕ ਕਰ ਸਕਦੇ ਹੋ। ਇਹ ਵਾਲੀ ਅਸੀਂ ਇਹਦੇ ਨਾਲ ਤੁਹਾਨੂੰ ਬਾਟਮ ਦਵਾਂਗੇ। ਠੀਕ ਹੈ, ਤੁਹਾਨੂੰ ਬਾਟਮ ਦੇ ਨਾਲ ਹੀ ਲੁੱਕ ਦਿਖਾਉਣੀ ਹੈ ਕਿਸ ਤਰ੍ਹਾਂ ਆਉਣੀ ਹੈ। ਦੇਖੋ, ਬਹੁਤ ਪਿਆਰਾ ਸੂਟ ਰੈਡੀ ਹੋਣਾ ਬਣ ਕੇ ਲਵੰਡਰ ਕਲਰ 'ਚ, ਪ੍ਰਿੰਟ ਤਾਂ ਡਿਫਰੈਂਟ ਹੀ ਹੈ ਜੀ ਇਹਦਾ। ਠੀਕ ਹੈ ਜੀ, ਅਗਲਾ ਚੈੱਕ ਕਰੋ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਠੀਕ ਹੈ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਜਿਹੜੀ ਵੀ ਮੇਰੀ ਭੈਣ ਨੂੰ ਇਸ ਤਰ੍ਹਾਂ ਦੇ ਪੀਸ ਦੀ ਲੋੜ ਹੋਵੇ, ਠੀਕ ਹੈ, RAMTEX ਦੇ ਪੀਸ ਦੀ ਲੋੜ ਹੋਵੇ ਤਾਂ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ। ਇਹ ਵੀ ਕ੍ਰਸ਼ ਕਾਟਨ ਰਹਿਣ ਵਾਲੀ ਹੈ, RAMTEX ਦੀ ਕ੍ਰਸ਼ ਕਾਟਨ ਰਹਿਣ ਵਾਲੀ ਹੈ ਜੀ। ਠੀਕ ਹੈ, ਇੱਕ ਇਹ ਵੀ ਕ੍ਰਸ਼ ਕਾਟਨ 'ਚ ਮਿਲੂਗਾ। ਠੀਕ ਹੈ, ਇੱਦਾਂ ਦੇ ਸੂਟ ਦਾ ਜਿਹੜਾ ਕੋਟ ਸੈੱਟ ਰੈਡੀ ਹੋਣਾ, ਬਹੁਤ ਸੋਹਣਾ ਰੈਡੀ ਹੋਣਾ ਬਣ ਕੇ ਕੋਟ ਸੈੱਟ, ਪ੍ਰਿੰਟ ਬੜਾ ਪਿਆਰਾ ਹੈ। ਠੀਕ ਹੈ ਜੀ, RAMTEX ਦਾ ਰਹਿਣ ਵਾਲਾ ਹੈ, ਕ੍ਰਸ਼ ਕਾਟਨ ਹੈ ਜੀ, ਕ੍ਰਸ਼ ਕਾਟਨ ਹੈ, ਬਹੁਤ ਪਿਆਰਾ ਪ੍ਰਿੰਟ ਹੈ। ਠੀਕ ਹੈ, ਜਿੰਨਾ ਵੀ ਮੇਰੇ ਭੈਣਾਂ ਨੂੰ ਇਹਨਾਂ ਪੀਸਾਂ ਵਿੱਚੋਂ ਕੋਈ ਵੀ ਪੀਸ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਕੋਲੋਂ ਇਹ ਬਾਏ ਕਰ ਸਕਦੇ ਹੋ ਤੇ ਮੇਰੀ ਸ਼ਾਪ ਤੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਨੀਚੇ ਲੋਕੇਸ਼ਨ ਸਾਡਾ ਐਡਰੈਸ ਦਿੱਤਾ ਗਿਆ ਹੈ, ਤੁਸੀਂ ਤੁਹਾਡਾ ਐਡਰੈਸ ਦੇਖ ਕੇ ਮੇਰੀ ਸ਼ਾਪ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਤੇ ਜਿਹੜਾ ਅਸੀਂ ਸਕਰੀਨ ਤੇ ਨੰਬਰ ਮੈਂਸ਼ਨ ਕੀਤਾ ਗਿਆ, ਉਸੇ ਨੰਬਰ ਤੇ ਤੁਸੀਂ ਪੇਮੈਂਟ ਕਰਨੀ ਹੈ ਜੀ ਤੇ ਉਸੇ ਨੰਬਰ ਤੁਸੀਂ ਆਰਡਰ ਬੁੱਕ ਕਰਨਾ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਪਲੀਜ਼ ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।